ਪੰਜਾਬ ਦਾ ਜਿਹੜਾ ਫਸਲੀ ਚੱਕਰ ਆ, ਉਹ ਇਸ ਤਰੀਕੇ ਨਾਲ ਚੇਂਜ ਹੋਣਾ, ਆਉਣ ਵਾਲੇ ਦੋ ਸਾਲਾਂ 'ਚ ਸਰਕਾਰਾਂ ਨੂੰ ਵੀ ਨਹੀਂ ਸਮਝ ਆਉਣਾ ਕਿ ਕਰਨਾ ਕੀ ਹੈ।
ਅਜਿਹਾ ਕੀ ਹੋਣ ਵਾਲਾ ਹੈ?
ਭਾਰਤ ਸਰਕਾਰ ਨੇ ਕੀ ਕੀਤਾ ਕਿ ਮੱਕੀ ਨੂੰ ਡਿਵਰਸੀਫਾਈ ਕਰਨਾ ਚਾਹੁੰਦੇ ਆ, ਝੋਨਾ ਦਾ ਬਦਲ, ਪਰ ਉਹ ਹੋਣਾ ਨਹੀਂ। ਜ਼ਿਮੀਂਦਾਰ ਦੀ ਜਿੱਦਣ ਆਮਦਨ ਪੰਤਾਲੀ ਹਜ਼ਾਰ ਵਰਸਸ ਪਝੱਤਰ ਹਜ਼ਾਰ ਹੋਈ ਤੇ ਉਹ ਕਿਹਦੇ ਕਹੇ ਰੁਕੂਗਾ? ਸਰਕਾਰ ਕੋਈ ਰੋਕ ਸਕਦੀ ਹੈ ਤੇ ਦੱਸੇ। ਕਿਸੇ ਸਰਕਾਰ 'ਚ ਦਮ ਨਹੀਂ ਆਣਾ ਹੈਗਾ ਜ਼ਿਮੀਂਦਾਰ ਨੂੰ ਰੋਕਣ ਦਾ। ਕਣਕ ਦੀ ਸ਼ਾਰਟੇਜ ਆਲਰੇਡੀ ਸਾਰੇ ਮੁਲਕ 'ਚ ਹੈਗੀ ਆ, ਬਰਾਬਰ ਬਰਾਬਰ ਹੈ ਕੰਮ। ਤੇ ਜੇ ਪੰਜਾਬ 'ਚੋਂ ਪੱਚੀ ਤੀਹ ਪਰਸੈਂਟ ਕਣਕ ਉੜ ਗਈ ਤੇ ਭਾਰਤ 'ਚ ਵਿੱਚ ਕਣਕ ਦੀ ਸਿਚੁਏਸ਼ਨ ਕਿੱਥੇ ਜਾਊਗੀ, ਇਹ ਸੋਚਣ ਦੀ ਲੋੜ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਅਸੀਂ ਫਰਵਰੀ ਦੇ ਵਿੱਚ ਮੱਕੀ ਬੀਜਦੇ ਆ, ਉਹਦਾ ਝਾੜ ਪੈਂਤੀ ਕੁਇੰਟਲ ਆਉਂਦਾ। ਉਹ ਆਲੂ ਵੀ ਵੱਢ ਕੇ ਤੇ ਫਿਰ ਮੱਕੀ ਬੀਜੀ ਜਾਂਦੀ ਆ, ਉਸ ਤੋਂ ਬਾਅਦ ਝੋਨਾ ਬੀਜਿਆ ਜਾਂਦਾ। ਉਹਦਾ ਪੈਂਤੀ ਕੁਇੰਟਲ ਝਾੜ ਆਉਂਦਾ ਇੱਕੀ ਸੌ ਰੁਪਏ ਨਾਲ। ਐਤਕੀ ਪਿਛਲੇ ਸਾਲ ਵੀ ਜ਼ਿਮੀਂਦਾਰ ਨੇ ਸੱਤਰ ਹਜ਼ਾਰ, ਅੱਸੀ ਹਜ਼ਾਰ, ਲੱਖ ਰੁਪਏ ਤੱਕ ਦੀ ਮੱਕੀ ਕੱਢੀ ਆ। ਤੇ ਜਿਹੜਾ ਕਣਕ ਆ, ਉਹੀ ਡਿਊਰੇਸ਼ਨ ਕਣਕ ਦੀ ਆ।
ਮਤਲਬ ਕਿਸਾਨ ਹੁਣ ਕਣਕ ਨੂੰ ਮੱਕੀ ਨਾਲ ਰਿਪਲੇਸ ਕਰ ਦੇਣਗੇ?
ਕਣਕ ਨੂੰ ਮੱਕੀ ਨਾਲ ਰਿਪਲੇਸ ਕਰ ਦਊਗਾ। ਜੇ ਤਿੰਨ ਹਜ਼ਾਰ ਰੁਪਈਆ ਘੱਟੋ ਘੱਟ ਕਣਕ ਦਾ ਭਾਅ ਰੱਖਿਆ ਜਾਵੇ ਤਾਂ ਉਹ ਮੱਕੀ ਦੇ ਨਾਲ ਜਾ ਕੇ ਬਰਾਬਰ ਹੋਣਾ।
ਆਪ ਦੀ ਗੱਲ ਕਰੀਏ, ਨਾਸਾ ਦੀ ਵੀ ਰਿਪੋਰਟ ਹੈ ਕਿ ਪੰਦਰਾਂ ਸਾਲਾਂ ਤੱਕ ਪਾਣੀ ਜਿਹੜਾ ਹੈ ਉਹ ਡਿਪਲੀਟ ਹੋ ਜਾਣਾ ਹੈ। ਪਾਣੀ ਦਾ ਤੁਹਾਨੂੰ ਸਮਝ ਆ ਰਿਹਾ ਹੈ ਔਰ ਫਸਲੀ ਚੱਕਰ ਦੇ ਵਿੱਚੋਂ ਕੀ ਕਿਸਾਨ ਨਿਕਲਣਾ ਸ਼ੁਰੂ ਹੋਵੇਗਾ?
ਜਿਹੜੇ ਸੋਲਰ ਪੰਪ ਸਰਕਾਰਾਂ ਪ੍ਰਮੋਟ ਕਰ ਰਹੀਆਂ, ਅਸੀਂ ਓਪਨਲੀ ਇਹਦਾ ਵਿਰੋਧ ਕਰਦੇ ਹਾਂ, ਇਹ ਨਹੀਂ ਹੋਣੇ ਚਾਹੀਦੇ। ਅੱਜ ਜਿਹਦੇ ਕੋਲ ਬਿਜਲੀ ਨਹੀਂ ਪਹੁੰਚਦੀ, ਉਹ ਸੋਲਰ ਪੰਪ ਲੈ ਕੇ ਪਾਣੀ ਖਿੱਚੀ ਤੁਰੀ ਆਉਂਦਾ। ਸੋਲਰ ਪਲਾਂਟ ਪਾਵਰ ਦਾ ਲੱਗੇ, ਉਹਦੇ ਉੱਤੇ ਪੈਨਲ ਲੱਗਣ, ਉਹ ਜਿਹੜੇ ਇੱਕ ਸੌ ਨੱਬੇ ਦਿਨ ਪਾਵਰ ਕੰਜ਼ਿਊਮ ਕਰਦਾ, ਉਹ ਤਾਂ ਇੱਕ ਸੌ ਨੱਬੇ ਦਿਨ ਪਾਣੀ ਧਰਤੀ ਹੇਠ ਚੋਂ ਪਾਣੀ ਲਵੇ। ਤੇ ਉਹ ਜਦੋਂ ਉਹਨੂੰ ਪਤਾ ਕਿ ਵੀ ਜਿਹੜੀ ਮੇਰਾ ਸਰਪਲਸ ਪਾਵਰ ਜਨਰੇਟ ਕਰ ਰਿਹਾ, ਉਹਦੇ ਮੈਨੂੰ ਪੈਸੇ ਮਿਲਣੇ, ਉਹ ਸਿਰਫ ਉਨਾ ਹੀ ਪਾਣੀ ਡਰਾਅ ਕਰੇਗਾ ਜਿੰਨੀ ਉਹਨੂੰ ਲੋੜ ਹੈ। ਮੈਂ ਇਸ ਹੱਕ 'ਚ ਹੈ ਕਿ ਪੰਜਾਬ ਦੇ ਵਿੱਚ ਸਿੰਥੈਟਿਕ ਨਸ਼ੇ ਨੂੰ ਖਤਮ ਕਰਨ ਦਾ ਇਹ ਇੱਕ ਆਪਸ਼ਨ ਜ਼ਰੂਰ ਹੈਗਾ ਕਿ ਫੀਮ ਦੇ ਠੇਕੇ ਖੁੱਲ੍ਹਣ ਤਾਂ ਕਿ ਲੋਕਾਂ ਨੂੰ ਅਵੇਲੇਬਿਲਟੀ ਆਫ ਫੀਮ ਹੋਵੇ। ਲੋਕ ਡੋਡੇ ਪੀਂਦੇ ਸੀ, ਡੋਡੇ ਪੀ ਕੇ ਕੰਮ ਕਰਦੇ ਸੀ, ਮਿਹਨਤ ਕਰਦੇ ਸੀ, ਕਿਸੇ ਨੂੰ ਮਾਰਦੇ ਨਹੀਂ ਸੀ, ਕਿਸੇ ਨਾਲ ਝਗੜਦੇ ਲੜਦੇ ਨਹੀਂ ਸੀ, ਸੋ ਵਾਇਲੈਂਸ ਨਹੀਂ ਸੀਗਾ। ਇਹ ਦੋ ਨਸ਼ੇ ਖੋਲ੍ਹਣੇ ਚਾਹੀਦੇ ਆ ਤਾਂ ਕਿ ਲੋਕ ਚਿੱਟੇ ਤੋਂ ਤੇ ਸਿੰਥੈਟਿਕ ਡਰੱਗਸ ਤੋਂ ਬਾਹਰ ਨਿਕਲ ਸਕਣ।
Punjab Vidhan Sabha ਦੇ ਵਿੱਚ ਅੱਜ ਅਫੀਮ ਦਾ ਮੁੱਦਾ ਉੱਠਿਆ। ਵਿਧਾਇਕ ਦੇ ਵੱਲੋਂ ਸਵਾਲ ਕੀਤਾ ਗਿਆ ਕਿ ਕਿਉਂ ਨਾ ਸਿੰਥੈਟਿਕ ਨਸ਼ੇ ਨੂੰ ਖਤਮ ਕਰਨ ਦੇ ਲਈ ਅਫੀਮ ਦੀ ਖੇਤੀ ਸ਼ੁਰੂ ਕੀਤੀ ਜਾਵੇ, ਜਿਸ ਦੇ ਉੱਤੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਵੀ ਸਵਾਲ ਪੁੱਛਦੇ ਨੇ ਕਿ ਪਹਿਲਾਂ ਤਾਂ ਪੰਜਾਬ ਦੇ ਵਿੱਚ ਅਫੀਮ ਦੇ ਠੇਕੇ ਹੁੰਦੇ ਸੀ, ਉਹ ਬੰਦ ਕਿਉਂ ਹੋ ਗਏ? ਔਰ ਉਸੇ ਦੇ ਉੱਤੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਜਵਾਬ ਦਿੱਤਾ ਕਿ ਅਜੇ ਸਰਕਾਰ ਦੀ ਅਜਿਹੀ ਕੋਈ ਵੀ ਤਜਵੀਜ਼ ਨਹੀਂ ਹੈ ਕਿ ਉਹ ਅਫੀਮ ਦੀ ਖੇਤੀ ਸ਼ੁਰੂ ਕਰੇ। ਸਾਡੇ ਨਾਲ ਰਾਣਾ ਇੰਦਰ ਪ੍ਰਤਾਪ ਹੋਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿਉਂਕਿ ਕਿਸਾਨੀ ਮੁੱਦਿਆਂ ਦੇ ਉੱਤੇ ਬੜੀ ਇਹਨਾਂ ਦੀ ਪਕੜ ਹੈ ਔਰ ਬਹੁਤ ਚਰਚਾ ਇਸ ਮੁੱਦੇ ਦੇ ਉੱਤੇ ਕਰਦੇ ਰਹਿੰਦੇ ਨੇ। ਰਾਣਾ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ।
Thank you ਜੀ।
ਕਿਵੇਂ ਵੇਖਦੇ ਹੋ ਅੱਜ ਵਿਧਾਨ ਸਭਾ ਦੇ ਵਿੱਚ ਅਫੀਮ ਦੀ ਖੇਤੀ ਦਾ ਮੁੱਦਾ ਉੱਠਣਾ ਹੈ ਉੱਠਦਾ ਹੈ, ਔਰ ਹਾਲਾਂਕਿ ਸਮੇਂ-ਸਮੇਂ ਦੇ ਉੱਤੇ ਬਹੁਤ ਸਾਰੇ ਲੋਕ ਇਹ ਮੰਗ ਕਰਦੇ ਰਹਿੰਦੇ ਨੇ, ਤੁਸੀਂ ਕਿਵੇਂ ਵੇਖਦੇ ਹੋ ਕਿ ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਦੇ ਨਾਲ ਕੀ ਵਾਕਈ ਹੀ ਨਸ਼ਾ ਖਤਮ ਕੀਤਾ ਜਾ ਸਕਦਾ?
ਦੇਖੋ, ਗੱਲ ਇਹ ਆ ਵੀ ਵੱਖਰੇ ਵੱਖਰੇ ਕਿਸਮ ਦੇ ਨਸ਼ੇ ਆ। ਕੁਝ ਬੰਦੇ ਸ਼ਰਾਬ ਪੀ ਕੇ ਸੰਤੁਸ਼ਟ ਹੋ ਜਾਂਦੇ ਆ, ਕੁਝ ਬੰਦੇ ਅੱਜ ਵੀ ਅਫੀਮ ਖਾਂਦੇ ਆ, ਤੇ ਕੁਝ ਸਾਡਾ ਤਬਕਾ ਚਿੱਟੇ ਤੇ ਚਲੇ ਗਿਆ, ਸਿੰਥੈਟਿਕ ਡਰੱਗਸ ਤੇ ਚਲੇ ਗਿਆ। ਜਿਹੜਾ ਬੰਦਾ ਸਿੰਥੈਟਿਕ ਡਰੱਗਸ ਤੇ ਇੱਕ ਵਾਰ ਚਲ ਜਾਂਦਾ ਆ ਨਾ, ਉਹਦੇ ਚੋਂ ਬਾਹਰ ਨਿਕਲਣਾ ਬਹੁਤ ਔਖਾ, ਕਿਉਂਕਿ ਬਾਡੀ ਉਸ ਤਰੀਕੇ ਨਾਲ ਅਡੈਪਟ ਕਰਦੀ ਆ ਤੇ ਉਹ ਉਸ ਨਸ਼ੇ 'ਚ ਫਸ ਜਾਂਦਾ ਕਿ ਉਹ ਬੰਦੇ ਨੂੰ ਪਤਾ ਹੀ ਨਹੀਂ ਚੱਲਦਾ ਵੀ ਉਹ ਕਰ ਕੀ ਰਿਹਾ, ਤੇ ਉਹਦੇ ਕਰਕੇ ਉਹ ਕਿਸੇ ਨੂੰ ਮਾਰ ਦਿੰਦਾ, ਕਿਤੇ ਚੋਰੀਆਂ ਹੋ ਜਾਂਦੀਆਂ, ਕਿਤੇ ਚੇਨ ਸਨੈਚਿੰਗ ਹੋ ਜਾਂਦੀ ਆ, ਪਰਿਵਾਰਾਂ 'ਚ ਲੜਾਈਆਂ ਹੋ ਜਾਂਦੀਆਂ, ਕੋਈ ਸੁਸਾਈਡ ਕਰ ਲੈਂਦਾ, ਪਤਾ ਹੀ ਨਹੀਂ ਲੱਗਦਾ। ਸੋ ਮੈਂ ਇਸ ਹੱਕ 'ਚ ਹੈ ਕਿ ਪੰਜਾਬ ਦੇ ਵਿੱਚ ਸਿੰਥੈਟਿਕ ਨਸ਼ੇ ਨੂੰ ਖਤਮ ਕਰਨ ਦਾ ਇਹ ਇੱਕ ਆਪਸ਼ਨ ਜ਼ਰੂਰ ਹੈਗਾ ਕਿ ਫੀਮ ਦੇ ਠੇਕੇ ਖੁੱਲਣ ਤਾਂ ਕਿ ਲੋਕਾਂ ਨੂੰ ਅਵੇਲੇਬਿਲਟੀ ਆਫ ਫੀਮ ਹੋਵੇ। ਇੱਕ ਸਟੈਪ ਅੱਗੇ ਤੀ ਜਾਣਾ, ਲੋਕ ਡੋਡੇ ਪੀਂਦੇ ਸੀ, ਡੋਡੇ ਪੀ ਕੇ ਕੰਮ ਕਰਦੇ ਸੀ, ਮਿਹਨਤ ਕਰਦੇ ਸੀ, ਕਿਸੇ ਨੂੰ ਮਾਰਦੇ ਨਹੀਂ ਸੀ, ਕਿਸੇ ਨਾਲ ਝਗੜਦੇ ਲੜਦੇ ਨਹੀਂ ਸੀ, ਸੋ ਵਾਇਲੈਂਸ ਨਹੀਂ ਸੀਗਾ। ਇਹ ਦੋ ਨਸ਼ੇ ਖੋਲ੍ਹਣੇ ਚਾਹੀਦੇ ਆ ਤਾਂ ਕਿ ਲੋਕ ਚਿੱਟੇ ਤੋਂ ਤੇ ਸਿੰਥੈਟਿਕ ਡਰੱਗਸ ਤੋਂ ਬਾਹਰ ਨਿਕਲ ਸਕਣ।
ਹਾਲਾਂਕਿ ਜ਼ਰੂਰ ਇਹ ਚੀਜ਼ ਆਮ ਅਸੀਂ ਦੇਖਦੇ ਹਾਂ ਸਰਕਲਾਂ 'ਚ ਸਾਡੇ ਹੁੰਦੀ ਹੈ, ਪਰ ਕਿਉਂ ਸਿਆਸਤਦਾਨ ਵੀ ਇਸ ਦੇ ਉੱਤੇ ਗੱਲ ਕਰਨ ਤੋਂ ਪਰਹੇਜ਼ ਕਰ ਜਾਂਦੇ ਨੇ, ਇਸ ਦੇ ਉੱਤੇ ਹੱਸ ਕੇ ਟਾਲ ਦਿੰਦੇ ਨੇ, ਔਰ ਕਿਉਂ ਨਹੀਂ ਇਸ ਨੂੰ ਇੱਕ ਗੰਭੀਰ ਰੂਪ ਦੇ ਵਿੱਚ ਇਸ ਨੂੰ ਵਿਚਾਰਿਆ ਜਾਂਦਾ, ਇਸ ਦੇ ਉੱਤੇ ਚਰਚਾ ਕੀਤੀ ਜਾਂਦੀ?
ਵੇਖੋ, ਮੈਂ ਤੇ ਪਹਿਲਾਂ ਵੀ ਸਦਨ 'ਚ ਕਿਹਾ ਤੇ ਅੱਜ ਵੀ ਡਿਸਕਸ ਕੀਤਾ ਸਦਨ 'ਚ, ਪੰਜਾਬ ਦੇ ਤਿੰਨ ਮੇਨ ਮੁੱਦੇ ਹੈਗੇ ਆ, ਇੱਕ ਡਰੱਗ, ਦੂਜਾ ਡਿਪਲੀਟਿੰਗ ਵਾਟਰ ਟੇਬਲ ਤੇ ਤੀਜਾ ਡਿਵਰਸਿਫਿਕੇਸ਼ਨ ਆਫ ਐਗਰੀਕਲਚਰ।
ਅੱਜ ਪੰਦਰਾਂ ਦਿਨ ਦਾ ਸੈਸ਼ਨ ਹੋਇਆ। ਮੈਂ ਸਪੀਕਰ ਸਾਹਿਬ ਨੂੰ ਇਹ ਬੇਨਤੀ ਕੀਤੀ ਆ ਕਿ ਪੰਦਰਾਂ ਦਿਨਾਂ 'ਚ ਦੋ ਦੋ ਘੰਟੇ, ਤਿੰਨ ਤਿੰਨ ਘੰਟੇ ਇਹਨਾਂ ਤਿੰਨਾਂ ਟੌਪਿਕਸ ਦੇ ਉੱਤੇ ਬਹਿਸ ਰੱਖੀ ਜਾਵੇ, ਤਾਂ ਕਿ ਆਪਾਂ ਇਹਦੇ ਪ੍ਰੋਜ਼ ਐਂਡ ਕੌਨਸ ਡਿਸਕਸ ਕਰ ਸਕੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਕੀ ਡਿਸਾਈਡ ਕਰ ਸਕਦੇ ਹਾਂ, ਤਾਂ ਕਿ ਇਹਦਾ ਪੰਜਾਬ ਨੂੰ ਇਹਨਾਂ ਤਿੰਨਾਂ ਫੀਲਡਸ ਦੇ ਉੱਤੇ ਜਿਹੜਾ ਨੁਕਸਾਨ ਹੋ ਰਿਹਾ, ਉਹਦਾ ਬਚਾਅ ਕੀਤਾ ਜਾ ਸਕੇ।
ਹਾਲਾਂਕਿ ਤੁਸੀਂ ਅੱਜ ਜੋ ਮੁੱਦਾ ਚੁੱਕਿਆ ਵਾਟਰ ਡਿਪਲੀਸ਼ਨ ਦਾ, ਇੱਕ ਆਪਣੇ ਆਪ ਦੇ ਵਿੱਚ ਬੜਾ ਹੀ ਅਹਿਮ ਮੁੱਦਾ ਹੈ ਔਰ ਜਿਸ ਤਰੀਕੇ ਦੇ ਹਾਲਾਤ ਇਸ ਵੇਲੇ ਨਜ਼ਰ ਆ ਰਹੇ ਨੇ, ਖਾਸ ਤੌਰ ਦੇ ਉੱਤੇ ਅਸੀਂ ਪੰਜਾਬ ਦੀ ਗੱਲ ਕਰੀਏ, ਨਾਸਾ ਦੀ ਵੀ ਰਿਪੋਰਟ ਹੈ ਕਿ ਪੰਦਰਾਂ ਸਾਲਾਂ ਤੱਕ ਪਾਣੀ ਜਿਹੜਾ ਹੈ ਉਹ ਡਿਪਲੀਟ ਹੋ ਜਾਣਾ ਹੈ, ਔਰ ਦੂਸਰਾ ਕ੍ਰੌਪ ਡਿਵਰਸਿਫਿਕੇਸ਼ਨ ਦਾ, ਕਿਉਂਕਿ ਕਿਸਾਨ ਅਜੇ ਵੀ ਉਸੀ ਫਸਲੀ ਚੱਕਰ ਦੇ ਵਿੱਚ ਹੀ ਪਏ ਹੋਏ ਨੇ। ਤੁਹਾਨੂੰ ਕੀ ਤਸਵੀਰ ਨਜ਼ਰ ਆਉਂਦੀ ਹੈ ਪੰਜਾਬ ਦੇ ਵਿੱਚ ਆਉਣ ਵਾਲੇ ਸਾਲਾਂ ਦੇ ਵਿੱਚ? ਕੀ ਪਾਣੀ ਦਾ ਤੁਹਾਨੂੰ ਸਮਝ ਆ ਰਿਹਾ ਹੈ ਔਰ ਫਸਲੀ ਚੱਕਰ ਦੇ ਵਿੱਚੋਂ ਕੀ ਕਿਸਾਨ ਨਿਕਲਣਾ ਸ਼ੁਰੂ ਹੋਵੇਗਾ?
ਦੇਖੋ, ਜਿਹੜਾ ਪਾਣੀ ਵਾਲਾ ਮਸਲਾ, ਇਹਦਾ ਸੋਲਿਊਸ਼ਨ ਜ਼ਰੂਰ ਹੈਗਾ। ਇਹਦਾ ਸੋਲਿਊਸ਼ਨ ਇਹ ਹੈਗਾ ਕਿ ਮੇਰੇ ਫਾਦਰ ਸਾਹਿਬ ਰਾਣਾ ਜੀ ਨੇ ਆਪਦੀ ਸਰਕਾਰ ਵੇਲੇ ਵੀ ਇੱਕ ਸਕੀਮ ਦਿੱਤੀ ਸੀ ਕਿ ਪੰਜਾਬ ਦੇ ਜ਼ਿਮੀਂਦਾਰ ਨੂੰ ਸਾਨੂੰ ਐਂਟਰਪ੍ਰੈਨਿਓਰ ਬਣਾਉਣਾ ਚਾਹੀਦਾ। ਜਿਹੜੇ ਸੋਲਰ ਪੰਪ ਸਰਕਾਰਾਂ ਪ੍ਰਮੋਟ ਕਰ ਰਹੀਆਂ, ਅਸੀਂ ਓਪਨਲੀ ਇਹਦਾ ਵਿਰੋਧ ਕਰਦੇ ਹਾਂ, ਇਹ ਨਹੀਂ ਹੋਣੇ ਚਾਹੀਦੇ। ਅੱਜ ਜਿਹਦੇ ਕੋਲ ਬਿਜਲੀ ਨਹੀਂ ਪਹੁੰਚਦੀ, ਉਹ ਸੋਲਰ ਪੰਪ ਲੈ ਕੇ ਪਾਣੀ ਖਿੱਚੀ ਤੁਰੀ ਆਉਂਦਾ।
ਰਾਣਾ ਗੁਰਜੀਤ ਉਹਨਾਂ ਤਾਂ ਕਮੇਟੀ ਦੇ ਮੈਂਬਰ ਚੇਅਰਮੈਨ ਸੀਗੇ, ਜਿਨ੍ਹਾਂ ਦੀ ਖਾਸ ਤੌਰ ਦੇ ਉੱਤੇ ਅਗਵਾਈ ਦੇ ਵਿੱਚ ਪਾਣੀ ਦੇ ਮੁੱਦੇ ਨੂੰ ਲੈ ਕੇ ਕਮੇਟੀ ਬਣਾਈ ਗਈ ਸੀ।
ਤੇ ਉਹਨਾਂ ਨੇ ਕਮੇਟੀ ਬਣਾਈ ਸੀ, ਰਿਪੋਰਟ ਵਿਧਾਨ ਸਭਾ 'ਚ ਪੇਸ਼ ਕੀਤੀ। ਅੱਜ ਦੋ ਸਾਲ ਹੋ ਗਏ ਆ ਵੀ ਉਸ ਰਿਪੋਰਟ ਤੇ ਕਿਸੇ ਨੇ ਚਰਚਾ ਵੀ ਨਹੀਂ ਕੀਤੀ ਵੀ ਇਹ ਰਿਪੋਰਟ 'ਚ ਜਿਹੜੀਆਂ ਚੀਜ਼ਾਂ ਕਮੇਟੀ ਨੇ ਕਹੀਆਂ, ਉਹ ਇੰਪਲੀਮੈਂਟ ਕਰਨੀਆਂ ਚਾਹੀਦੀਆਂ। ਸੋ ਉਹਦੇ ਵਿੱਚ ਉਹਨਾਂ ਨੇ ਰਿਕਮੈਂਡ ਕੀਤਾ ਸੀਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸਬਸਟੇਸ਼ਨ ਨੂੰ ਇੰਪਲੀਮੈਂਟ ਕਰੋ, ਜਿਹੜਾ ਫਾਰਮਰ ਹੈ ਉਹਨੂੰ ਐਂਟਰਪ੍ਰੈਨਿਓਰ ਬਣਾਓ। ਐਂਟਰਪ੍ਰੈਨਿਓਰ ਕਿਵੇਂ ਬਣੂਗਾ? ਉਹਦੀ ਮੋਟਰ ਦੇ ਉੱਤੇ ਅੱਜ ਇਨਵਰਡ ਕਨੈਕਸ਼ਨ ਬਿਜਲੀ ਦਾ ਆ ਰਿਹਾ, ਉਹ ਪਾਵਰ ਡਰਾਅ ਕਰ ਰਿਹਾ ਗ੍ਰਿਡ ਚੋਂ, ਸਬਸਟੇਸ਼ਨ ਚੋਂ। ਉਹਦੇ ਸਰਕਾਰ ਦੇ ਸਹਿਯੋਗ ਦੇ ਨਾਲ ਸੋਲਰ ਪਲਾਂਟ ਪਾਵਰ ਦਾ ਲੱਗੇ, ਉਹਦੇ ਉੱਤੇ ਪੈਨਲ ਲੱਗਣ। ਉਹ ਜਿਹੜੇ ਇੱਕ ਸੌ ਨੱਬੇ ਦਿਨ ਪਾਵਰ ਕੰਜ਼ਿਊਮ ਕਰਦਾ, ਉਹ ਤਾਂ ਇੱਕ ਸੌ ਨੱਬੇ ਦਿਨ ਪਾਣੀ ਧਰਤੀ ਹੇਠ ਚੋਂ ਪਾਣੀ ਲਵੇ। ਤੇ ਉਹ ਜਦੋਂ ਉਹਨੂੰ ਪਤਾ ਕਿ ਵੀ ਜਿਹੜੀ ਮੇਰਾ ਸਰਪਲਸ ਪਾਵਰ ਜਨਰੇਟ ਕਰ ਰਿਹਾ, ਉਹਦੇ ਮੈਨੂੰ ਪੈਸੇ ਮਿਲਣੇ, ਉਹ ਸਿਰਫ ਉਨਾ ਹੀ ਪਾਣੀ ਡਰਾਅ ਕਰੇਗਾ ਜਿੰਨੀ ਉਹਨੂੰ ਲੋੜ ਹੈ। ਬਾਕੀ ਤਿੰਨ ਸੌ ਪੈਂਹਠ ਦਿਨਾਂ ਚੋਂ ਜਿਹੜੇ ਦੋ ਸੌ ਦਸ ਦਿਨ ਰਹਿ ਗਏ, ਇੱਕ ਸੌ ਸੱਠ ਪੈਂਹਠ ਦਿਨ ਰਹਿ ਗਏ, ਉਹ ਇੱਕ ਸੌ ਪੈਂਹਠ ਦਿਨਾਂ 'ਚ ਪਾਵਰ ਸੇਲ ਕਰੇਗਾ। ਉਹਦੇ 'ਚ ਸੂਬੇ ਦਾ ਵੀ ਐਡਵਾਂਟੇਜ, ਜਿਹੜੀ ਨੌ ਹਜ਼ਾਰ ਕਰੋੜ ਰੁਪਏ ਦੀ ਸਬਸਿਡੀ ਅੱਜ ਪੰਜਾਬ ਸਰਕਾਰ ਦੇ ਰਹੀ ਹੈ, ਉਹਦੇ ਦਾ ਵੀ ਬੋਝ ਘਟੂਗਾ ਤੇ ਫਾਰਮਰ ਦੀ ਵੀ ਆਮਦਨ ਵਧੂਗੀ।
ਪਰ ਇੱਥੇ ਤਾਂ ਸਿਆਸਤ ਇਹੀ ਹੋਈ ਹੈ ਕਿ ਅਸੀਂ ਫ੍ਰੀ ਬਿਜਲੀ ਦੇ ਦਿੱਤੀ ਹੈ, ਅਸੀਂ ਇੰਨੇ ਕਨੈਕਸ਼ਨ ਦੇਤੇ। ਸਰਕਾਰਾਂ ਸਮੇਂ-ਸਮੇਂ ਦੇ ਉੱਤੇ ਇਹਨਾਂ ਮੁੱਦਿਆਂ ਦੇ ਉੱਤੇ ਸਿਆਸਤਾਂ ਕਰਦੀਆਂ ਆਈਆਂ।
ਦੇਖੋ, ਹੁਣ ਸਮੇਂ ਆ ਗਿਆ ਕਿ ਫ੍ਰੀਬੀਜ਼ ਤੇ ਫ੍ਰੀ ਦੀਆਂ ਸਕੀਮਾਂ ਤੇ ਪੰਜਾਬ ਦੇ ਲੋਕਾਂ ਨੇ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਐਕਸੈਪਟ ਕਰਨਾ ਕਿਸੇ ਵੀ ਪਾਰਟੀ ਨੂੰ। ਲੋਕ ਪੰਜਾਬ ਦੀ ਜਿਹੜੀ ਆਰਥਿਕ ਸਥਿਤੀ ਆ, ਉਹਦਾ ਇੱਕ ਪਰਮਨੈਂਟ ਸੋਲਿਊਸ਼ਨ ਚਾਹੁੰਦੇ ਆ, ਤੇ ਜੋ ਜੋ ਵੀ ਉਹਦਾ ਪਰਮਨੈਂਟ ਸੋਲਿਊਸ਼ਨ ਪ੍ਰੋਵਾਈਡ ਕਰ ਸਕੇਗਾ, ਉਹਦੇ ਮਗਰ ਲੋਕ ਪੰਜਾਬ ਦੇ ਜਾਣਗੇ, ਮੈਂ ਮਹਿਸੂਸ ਕਰਦਾ।
ਕ੍ਰੌਪ ਡਿਵਰਸਿਫਿਕੇਸ਼ਨ ਦੇ ਉੱਤੇ ਤੁਹਾਨੂੰ ਕੀ ਸਮਝ ਆ ਰਿਹਾ ਹੈ? ਕਿਉਂਕਿ ਬਹੁਤੀ ਵਾਰ ਇਹੀ ਗੱਲ ਕਹਿ ਚੁੱਕੇ ਨੇ ਜਥੇਬੰਦੀਆਂ ਦੇ ਆਗੂ ਹੋਣ, ਉਹ ਵੀ ਇਹੀ ਜ਼ਿਕਰ ਕਰਦੇ ਨੇ ਕਿ ਕਿਸਾਨਾਂ ਨੂੰ ਇਹ ਫਸਲੀ ਚੱਕਰ ਦੇ ਵਿੱਚੋਂ ਬਾਹਰ ਨਿਕਲਣਾ ਚਾਹੀਦਾ ਹੈ। ਕੀ ਲੱਗਦਾ ਹੈ ਵਾਕਈ ਕਿਸਾਨ ਸੋਚ ਰਿਹਾ ਹੈ ਫਸਲੀ ਚੱਕਰ ਦੇ ਵਿੱਚੋਂ ਬਾਹਰ ਨਿਕਲਣ ਦੇ ਲਈ?
ਦੇਖੋ, ਸਰਕਾਰ ਨੂੰ ਜੇ ਆਪਾਂ ਫਾਰਮਰ ਦੀ ਗੱਲ ਕਰੀਏ, ਸਰਕਾਰ ਤੇ ਬਾਅਦ ਚ ਆਉਣਾ, ਫਾਰਮਰ ਨੂੰ ਫਸਲੀ ਚੱਕਰ ਚੋਂ ਬਾਹਰ ਨਿਕਲਣ ਦੇ, ਕਿਸੇ ਵੀ ਫਸਲ ਦੀ ਚੱਕਰ ਚੋਂ ਬਾਹਰ ਨਿਕਲਣ ਲਈ ਦੋ ਤਿੰਨ ਅਹਿਮ ਚੀਜ਼ਾਂ ਆ। ਪਹਿਲੀ ਗੱਲ, ਉਹਦੀ ਫਸਲ ਦੀ ਮਾਰਕੀਟੇਬਿਲਟੀ ਪੂਰੀ ਹੋਣੀ ਚਾਹੀਦੀ, ਮੰਡੀਕਰਨ ਪੂਰਾ ਹੋਣਾ ਚਾਹੀਦਾ, ਜਿਹੜੀ ਉਹ ਫਸਲ ਬੀਜੇ ਉਹਨੂੰ ਉਹ ਚੱਕੀ ਜਾਣੀ ਚਾਹੀਦੀ ਹੈ। ਨੰਬਰ ਦੋ, ਉਹ ਸਹੀ ਭਾਅ ਤੇ ਚੱਕੀ ਜਾਣੀ ਚਾਹੀਦੀ ਹੈ। ਠੀਕ ਹੈ ਜੀ। ਤੇ ਜੇ ਆਪਾਂ, ਮੈਂ ਮਹਿਸੂਸ ਕਰ ਰਿਹਾ ਤੇ ਮੈਂ ਅੱਜ ਵਿਧਾਨ ਸਭਾ 'ਚ ਵੀ ਇਹ ਗੱਲ ਕਹੀ ਕਿ ਇਹਦੇ ਤੇ ਦੋ ਘੰਟੇ ਦਾ ਸੈਸ਼ਨ ਰੱਖੋ। ਪੰਜਾਬ ਦਾ ਜਿਹੜਾ ਫਸਲੀ ਚੱਕਰ ਆ, ਉਹ ਇਸ ਤਰੀਕੇ ਨਾਲ ਚੇਂਜ ਹੋਣਾ, ਆਉਣ ਵਾਲੇ ਦੋ ਸਾਲਾਂ 'ਚ ਸਰਕਾਰਾਂ ਨੂੰ ਵੀ ਨਹੀਂ ਸਮਝ ਆਉਣਾ ਕਿ ਕਰਨਾ ਕੀ ਹੈ।
ਅਜਿਹਾ ਕੀ ਹੋਣ ਵਾਲਾ ਹੈ?
ਵੇਖੋ, ਇਹੋ ਜਿਹਾ ਇਹ ਹੋਣ ਵਾਲਾ ਵੀ ਅੱਜ ਪੰਜਾਬ ਦੇ ਵਿੱਚ ਅਸੀਂ ਕਣਕ ਤੇ ਝੋਨੇ ਦੀ ਫਸਲ ਬੀਜਦੇ ਆ ਅੱਸੀ ਪਰਸੈਂਟ ਜ਼ਿਮੀਂਦਾਰ, ਸਹਿਮਤ ਹੋ? ਕਣਕ ਦੀ ਆਮਦਨ ਵੀਹ ਕੁਇੰਟਲ, ਬਾਈ ਕੁਇੰਟਲ ਝਾੜ ਨਿਕਲਦਾ, ਬਾਈ ਸੌ ਨਾਲ ਪੰਤਾਲੀ ਹਜ਼ਾਰ ਦੀ ਗ੍ਰੋਸ ਇਨਕਮ ਆ ਜਾਂਦੀ ਆ। ਤੇ ਝੋਨਾ ਬੀਜਦੇ ਆ ਪੈਂਤੀ ਕੁਇੰਟਲ ਝੋਨਾ ਐਵਰੇਜ ਨਿਕਲਦਾ, ਕਈ ਕਈ ਇਲਾਕੇ ਅਠੱਤੀ ਚਾਲੀ ਵੀ ਨਿਕਲਦਾ। ਜੇ ਪੈਂਤੀ ਨਿਕਲਦੇ ਆ, ਪਝੱਤਰ ਹਜ਼ਾਰ ਦਾ ਝੋਨਾ ਨਿਕਲਦਾ। ਸੋ ਭਾਰਤ ਸਰਕਾਰ ਨੇ ਕੀ ਕੀਤਾ ਕਿ ਮੱਕੀ ਨੂੰ ਡਿਵਰਸੀਫਾਈ ਕਰਨਾ ਚਾਹੁੰਦੇ ਆ ਝੋਨਾ ਦਾ ਬਦਲ, ਪਰ ਉਹ ਹੋਣਾ ਨਹੀਂ। ਉਹ ਇਸ ਕਰਕੇ ਨਹੀਂ ਹੋਣਾ ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਝੋਨੇ ਦੀ ਥਾਂ ਅਸੀਂ ਮੱਕੀ ਲਾਉਣੀ ਚਾਹੁੰਦੇ ਆ, ਉਹਦੀ ਜਿਹੜੀ ਯੀਲਡ ਆ ਉਹ ਪੱਚੀ ਕੁਇੰਟਲ ਆ, ਤੇ ਪੱਚੀ ਕੁਇੰਟਲ ਨੂੰ ਜੇ ਤੁਸੀਂ ਇੱਕੀ ਸੌ ਦੇ ਭਾਅ ਨਾਲ ਗੱਲ ਕਰੋਗੇ ਤੇ ਬਵੰਜਾ ਤਰਵੰਜਾ ਹਜ਼ਾਰ ਰੁਪਈਆ ਆਮਦਨ ਬਣਦੀ ਆ। ਉਧਰ ਝੋਨੇ 'ਚ ਪਝੱਤਰ ਪਝੱਤਰ ਅੱਸੀ ਹਜ਼ਾਰ ਰੁਪਈਆ ਆਮਦਨ ਬਣਦੀ ਆ। ਇਹਦੇ ਦੋ ਹੀ ਤਰੀਕੇ, ਇੱਕ ਹੀ ਤਰੀਕਾ ਆ। ਇਹਦਾ ਤਰੀਕਾ ਇਹ ਆ ਕਿ ਜਾਂ ਤਾਂ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੋਨੋਂ ਮਿਲ ਕੇ ਉਸ ਪੱਚੀ ਹਜ਼ਾਰ ਰੁਪਈਏ ਦਾ ਗੈਪ ਪੂਰਾ ਕਰਨ, ਜ਼ਿਮੀਂਦਾਰ ਨੂੰ ਸਬਸਿਡਾਈਜ਼ ਕਰਨ, ਤੇ ਆਉਣ ਵਾਲੇ ਸਾਲਾਂ 'ਚ ਨਾਲ ਦੇ ਨਾਲ ਜਿਹੜੀਆਂ ਸਾਡੀਆਂ ਰਿਸਰਚ ਇੰਸਟੀਟਿਊਟਸ ਨੇ ਉਹ ਟਰਾਇਲਸ ਕਰਨ ਕਿ ਇਸ ਝਾੜ ਨੂੰ ਅਸੀਂ ਪੱਚੀ ਕੁਇੰਟਲ ਤੋਂ ਪੈਂਤੀ ਕੁਇੰਟਲ ਕਿੱਦਾਂ ਲੈ ਕੇ ਜਾਣਾ। ਜਿੱਦਣ ਉਹ ਪੈਂਤੀ ਕੁਇੰਟਲ ਝਾੜ ਆ ਜਾਊਗਾ, ਉੱਦਣ ਉਹ ਝੋਨੇ ਦੇ ਨਾਲ ਬਰਾਬਰ ਬਰਾਬਰ ਆ ਜਾਊਗੀ। ਹੁਣ ਹੋਣਾ ਕੀ ਆ ਕਿ ਪੰਜਾਬ ਦੇ ਵਿੱਚ ਜਿਹੜੀ ਅਸੀਂ ਫਰਵਰੀ ਦੇ ਵਿੱਚ ਮੱਕੀ ਬੀਜਦੇ ਆ, ਉਹਦਾ ਝਾੜ ਪੈਂਤੀ ਕੁਇੰਟਲ ਆਉਂਦਾ। ਉਹ ਆਲੂ ਵੀ ਵੱਢ ਕੇ ਤੇ ਫਿਰ ਮੱਕੀ ਬੀਜੀ ਜਾਂਦੀ ਆ, ਉਸ ਤੋਂ ਬਾਅਦ ਝੋਨਾ ਬੀਜਿਆ ਜਾਂਦਾ। ਉਹਦਾ ਪੈਂਤੀ ਕੁਇੰਟਲ ਝਾੜ ਆਉਂਦਾ ਇੱਕੀ ਸੌ ਰੁਪਏ ਨਾਲ। ਐਤਕੀ ਪਿਛਲੇ ਸਾਲ ਵੀ ਜ਼ਿਮੀਂਦਾਰ ਨੇ ਸੱਤਰ ਹਜ਼ਾਰ, ਅੱਸੀ ਹਜ਼ਾਰ, ਲੱਖ ਰੁਪਏ ਤੱਕ ਦੀ ਮੱਕੀ ਕੱਢੀ ਆ। ਤੇ ਜਿਹੜਾ ਕਣਕ ਆ, ਉਹੀ ਡਿਊਰੇਸ਼ਨ ਕਣਕ ਦੀ ਆ।
ਮਤਲਬ ਕਿਸਾਨ ਹੁਣ ਕਣਕ ਨੂੰ ਮੱਕੀ ਨਾਲ ਰਿਪਲੇਸ ਕਰ ਦੇਣਗੇ?
ਕਣਕ ਨੂੰ ਮੱਕੀ ਨਾਲ ਰਿਪਲੇਸ ਕਰ ਦਊਗਾ ਆਉਣ ਵਾਲੇ ਸਮੇਂ 'ਚ। ਦੇਖੋ, ਬੜਾ ਸਿੰਪਲ ਜਿਹੀ ਗੱਲ ਹੈ, ਕਣਕ ਬੀਜਦੇ ਹਾਂ ਆਪਾਂ ਨਵੰਬਰ 'ਚ, ਪੰਦਰਾਂ ਅਪ੍ਰੈਲ ਨੂੰ ਵੱਢ ਲਈ ਕਣਕ, ਪੰਦਰਾਂ ਅਪ੍ਰੈਲ ਤੋਂ ਦਸ ਜੂਨ ਤੱਕ ਖੇਤ ਖਾਲੀ ਆ। ਹੁਣ ਹੋਣਾ ਕੀ ਆ, ਕਣਕ ਵੱਢ ਕੇ, ਝੋਨਾ ਵੱਢ ਕੇ ਨਵੰਬਰ 'ਚ, ਅਕਤੂਬਰ ਐਂਡ ਨਵੰਬਰ 'ਚ, ਦਸੰਬਰ ਜਨਵਰੀ ਖੇਤ ਖਾਲੀ ਰਿਹਾ ਕਰਨਗੇ। ਫਰਵਰੀ 'ਚ ਅੱਜ ਵੀ ਪੰਜਾਬ 'ਚ ਇੱਕ ਤੋਂ ਦੋ ਪਰਸੈਂਟ ਲੋਕਾਂ ਨੇ ਕਣਕ ਨਹੀਂ ਬੀਜੀ, ਸਿੱਧੀ ਮੱਕੀ ਬੀਜਣਗੇ। ਉਹ ਦਸ ਜੂਨ ਨੂੰ ਵੱਢ ਲਈ, ਉਸ ਤੋਂ ਬਾਅਦ ਝੋਨਾ ਬੀਜਤਾ। ਸੋ ਕਣਕ ਐਂਡ ਮੱਕੀ ਦੀ ਥਾਂ, ਕਣਕ ਐਂਡ ਝੋਨੇ ਦੀ ਥਾਂ ਮੱਕੀ ਐਂਡ ਝੋਨੇ ਦਾ ਸਾਈਕਲ ਆ ਜਾਣਾ। ਪਰ ਇਹਦਾ ਜਿਹੜਾ ਨੁਕਸਾਨ ਪੰਜਾਬ ਨੂੰ ਹੋਣਾ, ਮੱਕੀ ਪਾਣੀ ਬਹੁਤ ਪੀਂਦੀ ਆ।
ਇੱਕ ਤਾਂ ਪਹਿਲਾਂ ਹੀ ਝੋਨਾ ਇੰਨਾ ਪੀ ਰਿਹਾ ਸੀ, ਉੱਤੋਂ ਮੱਕੀ ਵੀ ਨੇ ਵੀ ਆ ਕੇ ਪੀਣਾ।
ਮੱਕੀ ਪੀਣੇ ਮੱਕੀ ਪੀਣੀ ਚਾਲੂ ਕਰੂਗੀ। ਜ਼ਿਮੀਂਦਾਰ ਦੀ ਜਿੱਦਣ ਆਮਦਨ ਪੰਤਾਲੀ ਹਜ਼ਾਰ ਵਰਸਸ ਪਝੱਤਰ ਹਜ਼ਾਰ ਹੋਈ ਤੇ ਉਹ ਕਿਹਦੇ ਕਹੇ ਰੁਕੂਗਾ? ਸਰਕਾਰ ਕੋਈ ਰੋਕ ਸਕਦੀ ਹੈ ਤੇ ਦੱਸੇ। ਕਿਸੇ ਸਰਕਾਰ 'ਚ ਦਮ ਨਹੀਂ ਆਣਾ ਹੈਗਾ ਜ਼ਿਮੀਂਦਾਰ ਨੂੰ ਰੋਕਣ ਦਾ। ਅੱਜ ਇਸ ਚੀਜ਼ ਤੇ ਚਰਚਾ ਕਰਨ ਦੀ ਲੋੜ ਹੈ ਕਿ ਅਸੀਂ ਪੰਜਾਬ ਦੇ ਪਾਣੀ ਨੂੰ ਕਿੱਦਾਂ ਬਚਾਉਣਾ, at the same time farmer ਦੀ ਆਮਦਨ ਕਿੱਦਾਂ ਵਧਾਉਣੀ ਆ।
ਪਰ ਸਰਕਾਰ ਤਾਂ, ਕੇਂਦਰ ਤਾਂ ਕਹੂਗੀ ਕਿ ਅਸੀਂ ਤਾਂ ਕਿਸਾਨਾਂ ਨੂੰ ਤਜਵੀਜ਼ ਪੇਸ਼ ਕੀਤੀ ਸੀ ਕਿ ਪੰਜ ਫਸਲਾਂ ਦੇ ਉੱਤੇ ਐਮਐਸਪੀ ਤੁਹਾਨੂੰ ਗਰੰਟੀ ਦੇ ਦਿੰਦੇ ਆ ਪੰਜ ਸਾਲਾਂ ਦੇ ਲਈ, ਉਹ ਕਿਸਾਨਾਂ ਨੇ ਨਹੀਂ ਮੰਗੀ, ਕਿਸਾਨ ਹੀ ਨਹੀਂ ਇਕੱਠੇ ਹੋ ਰਹੇ, ਜਥੇਬੰਦੀਆਂ ਨਹੀਂ ਇਕੱਠੀਆਂ ਹੋ ਰਹੀਆਂ।
ਦੇਖੋ, ਉਹ ਆਪਾਂ ਨਾ ਫਾਰਮਰ ਪੋਲਿਟਿਕਸ ਵਾਲੀ ਚੀਜ਼ ਨੂੰ ਇੱਕ ਮਿੰਟ ਲਈ ਪਾਸੇ ਛੱਡੀਏ, ਆਪਾਂ ਗੱਲ ਕਰੀਏ ਕਿ ਵਾਕਈ ਗਰਾਊਂਡ ਤੇ ਪੋਜੀਸ਼ਨ ਕੀ ਹੈਗੀ ਆ। ਇੱਕੀ ਸੌ ਰੁਪਏ ਦੀ ਐਮਐਸਪੀ ਤਾਂ ਸਰਕਾਰ ਨੇ, ਭਾਰਤ ਸਰਕਾਰ ਨੇ ਸਾਰੇ ਮੁਲਕ 'ਚ ਦਿੱਤੀ ਹੋਈ ਆ, ਪੰਜਾਬ ਨੂੰ ਵੀ ਦੇ ਦਿੱਤੀ। It is nothing new. ਜੇ ਪਿਛਲੇ ਦੋਵਾਂ ਮਹੀਨਿਆਂ 'ਚ ਦੇਖੀਏ, ਨਥਿੰਗ ਨਿਊ। ਬਟ ਗੱਲ ਇਹ ਆ ਕਿ ਜਦੋਂ ਫਾਰਮਰ ਨੇ ਆਪਣੀ ਕ੍ਰੌਪ ਚੇਂਜ ਕਰਨੀ ਆ, ਠੀਕ ਹੈ ਨਾ ਜੀ, ਜਿਹੜੀ ਕ੍ਰੌਪ ਦੀ ਸੋਇੰਗ, ਜਿਹਨੂੰ ਆਪਾਂ ਕ੍ਰੌਪਿੰਗ ਪੈਟਰਨ ਕਹਿ ਲਈਏ, ਉਦੋਂ ਪੰਜਾਬ ਦਾ ਕੀ ਹਾਲ ਹੋਊਗਾ, ਉਸ ਚੀਜ਼ ਬਾਰੇ ਅੱਜ ਸੋਚਣ ਦੀ ਲੋੜ ਹੈ। ਇਹੋ ਜਿਹਾ ਸਟਰਕਚਰ ਵੀ ਬਣ ਸਕਦਾ ਕਿ ਮੱਕੀ ਵੀ ਹੋਵੇ ਤੇ ਸਾਡਾ ਪੀਣ ਵਾਲਾ, ਸਾਡਾ ਗਰਾਊਂਡ ਵਾਟਰ ਦਾ ਪਾਣੀ ਵੀ ਨਾ ਥੱਲੇ ਜਾਵੇ।
ਮੈਂ ਇਹ ਸਵਾਲ ਪੁੱਛਣਾ ਕਿਉਂਕਿ ਤੁਸੀਂ ਤਾਂ ਆਪ ਖੇਤੀ ਪਰਿਵਾਰ ਨਾਲ ਸੰਬੰਧਿਤ ਹੋ, ਤੁਸੀਂ ਕੀ ਟੈਕਨੀਕਾਂ ਅਪਣਾ ਰਹੇ ਹੋ? ਤੁਸੀਂ ਇੰਪਲੀਮੈਂਟ ਕੀਤੀਆਂ ਅਜਿਹੀਆਂ ਟੈਕਨੀਕਸ ਕੋਈ ਤੁਸੀਂ ਇਸਤੇਮਾਲ ਕਰ ਰਹੇ ਹੋ ਔਰ ਤੁਹਾਨੂੰ ਉਸਦਾ ਰਿਜ਼ਲਟ ਕੀ ਨਜ਼ਰ ਆ ਰਿਹਾ ਹੈ?
ਕਈ ਵਾਰ ਨਾ ਟੈਕਨੀਕ ਇੰਪਲੀਮੈਂਟ ਕਰਨ ਦੀ ਲੋੜ ਨਹੀਂ ਹੁੰਦੀ, ਦਿਮਾਗ ਇੰਪਲੀਮੈਂਟ ਕਰਨ ਦੀ ਲੋੜ ਹੁੰਦੀ ਆ। ਟੈਕਨੀਕ ਐਂਡ ਦਿਮਾਗ ਅਲੱਗਾ ਚੀਜ਼ਾਂ। ਟੈਕਨੀਕ ਹੁੰਦੀ ਆ ਖੇਤ ਦੇ ਵਿੱਚ, ਬਟ ਜੇ ਤੁਸੀਂ ਪੂਰੇ ਪੰਜਾਬ ਪੱਧਰ ਤੇ ਗੱਲ ਕਰੋ, ਉਹ ਦਿਮਾਗ ਲਾਉਣ ਦੀ ਲੋੜ ਹੈ ਕਿ ਅਸੀਂ ਪਾਣੀ ਦਾ ਲੈਵਲ ਕਿੱਦਾਂ ਕੰਟਰੋਲ ਕਰ ਸਕਦੇ ਕਿ ਡਾਊਨ ਨਾ ਜਾਵੇ ਤੇ ਐਟ the same time ਉਹਨਾਂ ਇਲਾਕਿਆਂ 'ਚ ਮੱਕੀ ਵੀ ਹੋਵੇ। ਮੈਂ ਉਸ ਕਰਕੇ ਸਦਨ 'ਚ ਬੇਨਤੀ ਕੀਤੀ ਸਪੀਕਰ ਸਾਹਿਬ ਨੂੰ ਕਿ ਵੀ ਇਹਦੇ ਤੇ ਸਮੇਂ ਰੱਖੋ, ਆਪਾਂ ਡਿਸਕਸ ਕਰੀਏ, ਇਹਦਾ ਸੋਲੂਸ਼ਨ ਹੈ ਮੇਰੇ ਦਿਮਾਗ 'ਚ। ਹੁਣ ਐਟ the same time ਹੋਣਾ ਕੀ ਆ ਕਿ ਪੰਜਾਬ ਅਠਤਾਲੀ ਪਰਸੈਂਟ ਕਣਕ ਸੈਂਟਰਲ ਪੂਲ ਨੂੰ ਦਿੰਦਾ। ਕਣਕ ਦੀ ਸ਼ਾਰਟੇਜ ਆਲਰੇਡੀ ਸਾਰੇ ਮੁਲਕ 'ਚ ਹੈਗੀ ਆ, ਬਰਾਬਰ ਬਰਾਬਰ ਹੈ ਕੰਮ। ਤੇ ਜੇ ਪੰਜਾਬ 'ਚੋਂ ਪੱਚੀ ਤੀਹ ਪਰਸੈਂਟ ਕਣਕ ਉੜ ਗਈ ਤੇ ਭਾਰਤ 'ਚ ਵਿੱਚ ਕਣਕ ਦੀ ਸਿਚੁਏਸ਼ਨ ਕਿੱਥੇ ਜਾਊਗੀ, ਇਹ ਸੋਚਣ ਦੀ ਲੋੜ ਹੈ। ਜੇ ਤਿੰਨ ਹਜ਼ਾਰ ਰੁਪਈਆ ਘੱਟੋ ਘੱਟ ਕਣਕ ਦਾ ਭਾਅ ਰੱਖਿਆ ਜਾਵੇ ਤਾਂ ਉਹ ਮੱਕੀ ਦੇ ਨਾਲ ਜਾ ਕੇ ਬਰਾਬਰ ਹੋਣਾ। ਜੇ ਤਿੰਨ ਹਜ਼ਾਰ ਤੋਂ ਘੱਟ ਹੋਊਗਾ ਤੇ ਉਹ ਮੱਕੀ ਜ਼ਿਮੀਂਦਾਰ ਪ੍ਰੈਫਰ ਕਰੂਗਾ, ਬਟ ਸਾਡੇ ਪਾਵ ਉਹਦਾ ਨੁਕਸਾਨ ਹੋਣਾ ਪਾਣੀ ਦਾ। ਉਹਦਾ ਇੱਕ ਤਰੀਕਾ ਜ਼ਰੂਰ ਹੈਗਾ, ਮੈਂ ਸੈਸ਼ਨ 'ਚ ਵੀ ਸੁਜੈਸਟ ਕਰੂੰਗਾ ਕਿ ਅਪ੍ਰੈਲ ਮੱਕੀ ਬੀਜੀਦੀ ਆ ਫਰਵਰੀ 'ਚ, ਉਹਨੂੰ ਮੇਨ ਪਾਣੀ ਦੀ ਰਿਕੁਆਇਰਮੈਂਟ ਆਉਂਦੀ ਆ ਅਪ੍ਰੈਲ ਐਂਡ ਮਈ।
ਔਰ ਇਹੀ ਪੀਕ ਟਾਈਮ ਹੈ ਗਰਮੀ ਵਾਲਾ।
ਇੱਕ ਸੌ ਦਸ ਦਿਨ ਦੀ ਫਸਲ ਹੁੰਦੀ ਆ ਤੇ ਉਹਨੂੰ ਸੱਠ ਦਿਨਾਂ ਤੋਂ ਲੈ ਕੇ ਇੱਕ ਸੌ ਦਸ ਦਿਨ ਤੱਕ ਪਾਣੀ ਚਾਹੀਦਾ, ਅਖੀਰਲੇ ਪੰਤਾਲੀ ਪੰਜਾਹ ਦਿਨ, ਜਦੋਂ ਇੱਕ ਤੇ ਉਹ ਗਰੋਥ ਕਰਦੀ ਆ ਤੇ ਦੂਜਾ ਸਪੈਸ਼ਲੀ ਜਦੋਂ ਉਹਨੂੰ ਛੱਲੀ ਪੈਂਦੀ ਆ। ਜਦੋਂ ਛੱਲੀ ਪੈਂਦੀ ਆ ਤੇ ਦਾਣੇ ਪੈਣੇ ਚਾਲੂ ਹੁੰਦੇ। ਜੇ ਪਾਣੀ ਦੀ ਅਵੇਲੇਬਿਲਟੀ ਪੂਰੀ ਹੋਊਗੀ ਤੇ ਮੱਕੀ ਦੀ ਉਤਲੇ ਬੰਨੇ ਤੁਸੀਂ ਦੇਖੋਗੇ ਜਿਹੜੇ ਦਾਣੇ ਆ ਉਹ ਪੂਰੇ ਰਹਿਣਗੇ ਛੱਲੀ ਦੇ। ਤੇ ਕਈ ਵਾਰ ਆਪਾਂ ਵੇਖਦੇ ਆ ਛੱਲੀ ਦੇ ਉਤਲੇ ਬੰਨੇ ਦਾਣੇ ਨਹੀਂ ਹੁੰਦੇ, ਉਹ ਦਸ ਦਸ ਪੰਦਰਾਂ ਪਰਸੈਂਟ ਯੀਲਡ ਦਾ ਫਰਕ ਪਾ ਦਿੰਦੇ ਆ। ਉਹ ਪਾਣੀ ਦੀ ਸ਼ਾਰਟੇਜ ਕਰਕੇ ਆ। ਜਿੰਨਾ ਸਾਡਾ ਨਹਿਰੀ ਇਲਾਕਾ, ਜਿੱਥੇ ਜਿੱਥੇ ਨਹਿਰੀ ਪਾਣੀ ਜਾਂਦਾ, ਉਹ ਅਸੀਂ ਗਰਾਊਂਡ ਵਾਟਰ ਤੋਂ ਤਾਂ ਐਕਸਟ੍ਰੈਕਟ ਕਰ ਨਹੀਂ ਰਹੇ, ਤੇ ਜਿੰਨਾ ਸਾਨੂੰ ਸਾਡੇ ਕੋਲ ਪਾਣੀ ਨਹਿਰਾਂ ਦੇ ਵਿੱਚ ਅਵੇਲੇਬਲ ਹੈਗਾ right from May and June, ਉਸ ਉਸ ਏਰੀਏ ਦੇ ਵਿੱਚ ਪਾਕਟਸ ਬਣਾਈਆਂ ਜਾਣ ਤੇ ਉਸ ਉਸ ਏਰੀਏ ਦੇ ਵਿੱਚ ਮੱਕੀ ਦੀ ਬਿਜਾਈ ਕਰਾਈ ਜਾਵੇ ਤਾਂ ਕਿ ਜ਼ਿਮੀਂਦਾਰ ਦੀ ਵੀ ਆਮਦਨ ਵਧੇ, ਐਟ the same time ਪਾਣੀ ਵੀ ਨਹੀਂ ਅਸੀਂ ਥੱਲੇ ਐਕਸਟ੍ਰੈਕਟ ਕੀਤਾ, ਤੇ ਦੋਵਾਂ ਚੀਜ਼ਾਂ ਦੀ ਵਿਨ ਵਿਨ ਸਿਚੁਏਸ਼ਨ ਹੈ। ਮੇਬੀ ਅਸੀਂ ਹੰਡਰਡ ਪਰਸੈਂਟ ਜ਼ਿਮੀਂਦਾਰ ਨੂੰ ਤਾਂ ਨਹੀਂ, ਪਰ ਵੀਹ ਪੱਚੀ ਪਰਸੈਂਟ ਜ਼ਿਮੀਂਦਾਰ ਨੂੰ ਜ਼ਰੂਰ ਇਸ ਚੀਜ਼ ਤੇ ਲੈ ਕੇ ਆ ਸਕਦੇ ਹਾਂ। ਇਹ ਮੇਰਾ ਮੈਂ ਮਹਿਸੂਸ ਕਰਦਾ, ਸਪੈਸ਼ਲੀ ਜੂਨ ਦੇ ਮਹੀਨੇ ਦੇ ਵਿੱਚ, ਮਈ ਪੰਦਰਾਂ ਤੋਂ ਲੈ ਕੇ ਪੰਦਰਾਂ ਜੂਨ ਦੇ ਵਿੱਚ ਪਾਣੀ ਦੀ ਪੂਰੀ ਰਿਕੁਆਇਰਮੈਂਟ ਹੁੰਦੀ ਆ। ਉਦੋਂ ਸਾਡੇ ਕੋਲ ਪ੍ਰੀ ਮੌਨਸੂਨ ਸ਼ਾਵਰਸ ਵੀ ਆਉਂਦੇ ਆ, ਅਸੀਂ ਪਾਕਿਸਤਾਨ ਨੂੰ ਵੀ ਪਾਣੀ ਦਿੰਨੇ ਆ, ਰਾਜਸਥਾਨ ਦੀ ਰਿਕੁਆਇਰਮੈਂਟ ਨਹੀਂ ਹੁੰਦੀ ਆ, ਰਾਜਸਥਾਨ ਨੂੰ ਵੀ ਪਾਣੀ ਦਿੰਨੇ ਆ। ਤੇ ਇਹਦੇ ਨਾਲ ਨਾਲ ਕੀ ਹੋਊਗਾ ਕਿ ਜਿਹੜੀ ਪੰਜਾਬ ਦੇ ਵਿੱਚ ਹੜ੍ਹਾਂ ਦੀ ਪ੍ਰੋਬਲਮ ਹੈ, ਉਹਦਾ ਵੀ ਸੋਲੂਸ਼ਨ ਨਿਕਲ ਆਊਗਾ।
ਕਿਉਂਕਿ ਅਸੀਂ ਪਾਣੀ ਦੀ ਰਿਕੁਆਇਰਮੈਂਟ ਹੋਊਗੀ, ਉੱਤੋਂ ਪਾਣੀ ਆਊਗਾ ਤੇ ਥੱਲੇ ਯੂਟਿਲਾਈਜ਼ ਹੁੰਦਾ ਰਹੂਗਾ।
ਬਿਲਕੁਲ, ਧੰਨਵਾਦ ਰਾਣਾ ਜੀ ਗੱਲਬਾਤ ਲਈ। ਤਾਂ ਰਾਣਾ ਇੰਦਰ ਪ੍ਰਤਾਪ ਕਿਉਂਕਿ ਖੇਤੀ ਮੁੱਦਿਆਂ ਨੂੰ ਬਹੁਤ ਚੰਗੀ ਤਰੀਕੇ ਨਾਲ ਸਮਝਦੇ ਨੇ, ਤਾਂ ਗੱਲ ਇਹਨਾਂ ਦੇ ਵੱਲੋਂ ਅੱਜ ਸਦਨ ਦੇ ਵਿੱਚ ਕੀਤੀ ਗਈ। ਸਮਾਂ ਹਾਲਾਂਕਿ ਥੋੜਾ ਸੀ, ਤਾਂ ਕੋਸ਼ਿਸ਼ ਸੀ ਕਿ ਉਸ ਥੋੜੇ ਸਮੇਂ ਜੋ ਗੱਲ ਨਹੀਂ ਪੂਰੀ ਪਹੁੰਚਾ ਸਕੇ, ਉਹ ਇਸ ਮਾਧਿਅਮ ਦੇ ਰਾਹੀਂ ਕਿਸਾਨਾਂ ਤੱਕ ਉਹ ਗੱਲ ਜਿਹੜੀ ਹੈ ਜ਼ਰੂਰ ਪਹੁੰਚੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਗਗਨਦੀਪ ਸਿੰਘ, pro Punjab TV.